ਦੇਖੋ, ਬੇਨਤੀ ਇਹ ਆ, ਮੈਂ ਹਰ ਇੱਕ ਬੰਦੇ ਦਾ ਕ੍ਰਿਟਿਕ ਦੇ ਤੌਰ ਤੇ, ਕ੍ਰਿਟਿਸਿਜ਼ਮ ਨਹੀਂ, ਕ੍ਰਿਟਿਕ ਦੇ ਤੌਰ ਤੇ ਜੀ ਆਇਆਂ ਕਹਿਣਾ। ਜਿਹੜੀਆਂ ਗੱਲਾਂ ਪੇਪਰਾਂ 'ਚ ਲਾ ਰਹੇ ਇੱਥੇ ਮੇਰੇ ਕੋਲ ਆ ਜਾਣ, ਮੈਂ ਬੈਠ ਕੇ ਸਾਰਿਆਂ ਦੇ ਕੁਛ ਮੈਂ ਧਿਆਨ 'ਚ ਲਿਆਂਦੀਆਂ ਵੀ ਆ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੌਰਾਨ ਕੋਵਿਡ ਤੋਂ ਬਾਅਦ ਬੜੀ ਵੱਡੀ ਲੰਬੀ ਮੰਜ਼ਿਲ ਤੈਅ ਕੀਤੀ ਆ। ਸਾਰੇ ਐਜੂਕੇਸ਼ਨ ਅਦਾਰੇ, ਵੱਡੇ ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਫੇਲ ਹੋਈਆਂ ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ, ਪਰ ਮੈਂ ਅੱਜ ਫਖਰ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰੋਬਰ ਹੋ ਗਿਆ। ਅੱਜ ਨਿਸ਼ਚੇ ਅਕੈਡਮੀ ਜਿਹੜੀ ਚੰਡੀਗੜ੍ਹ ਚੱਲ ਰਹੀ ਆ ਬੜੀ, ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਹਨ ਸਿੰਘ ਪੰਨੂ, ਡਾਕਟਰ ਕੇਹਰ ਸਿੰਘ, ਉਹਨੂੰ ਮੰਨ ਲਓ ਸਾਰਾ ਰਿਕਰੂਟਮੈਂਟ ਕਰਦੇ ਆ, ਉਹਦੇ 'ਚ ਸ਼੍ਰੋਮਣੀ ਕਮੇਟੀ ਦੀ ਜ਼ੀਰੋ ਪਰਸੈਂਟ ਆ। ਪਰ ਜਿਹੜੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ, ਉਹਨੂੰ ਪ੍ਰਫੁੱਲਤ ਹੋਣ ਲਈ ਸਮਾਂ ਲੱਗਦਾ। ਅੱਜ ਬਾਖੂਬੀ ਵਧੀਆ ਚੱਲ ਰਹੀ ਆ। ਆਹ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਚੱਲ ਰਹੀ, ਬਹੁਤ ਜੁਡੀਸ਼ਰੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਏ ਹੋ ਤੇ ਬੱਚਿਆਂ ਨੂੰ ਪੁੱਛ ਲਿਓ ਵੀ ਇੱਥੇ ਐਜੂਕੇਸ਼ਨ ਕਿਵੇਂ ਦੀ ਆ। ਜੇ ਕਹਿਣ ਵੀ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਉਲਾਂਭਾ ਦੇ ਸਕਦੇ ਹੋ। ਦੂਸਰੀ ਗੱਲ, ਕਈ ਸੱਤਵਾਂ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ, ਕਿਉਂਕਿ ਅਸੀਂ ਇਕੱਲੇ ਨਹੀਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਇਨ ਏਡ ਦੀਆਂ ਪੋਸਟਾਂ, ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ, ਸਾਨੂੰ ਆਪ ਵੀ ਪਾਉਣੇ ਪੈਂਦੇ ਆ। ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ, ਕਿਉਂਕਿ ਸਰਕਾਰ ਦੇ, ਮੈਂ ਲਾਉਣਾ ਵੀ ਸਰਕਾਰ ਦੀ ਹਰੇਕ ਪਾਲਿਸੀ ਫੇਲ, ਐਜੂਕੇਸ਼ਨ ਫੇਲ ਆ। ਮੈਂ ਗੌਰਮੈਂਟ ਕਾਲਜ ਹੁਸ਼ਿਆਰਪੁਰ ਚੱਲ ਜਾਂਦਾ, ਸਾਰੀ ਦੇਖ ਲਓ, ਕੋਈ ਉੱਥੇ ਕੰਟਰੈਕਟ ਤੇ ਆ ਸਾਰਾ, ਕੋਈ ਪਰਮਾਨੈਂਟ ਹੈ ਹੀ ਨਹੀਂ। ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ। ਤੇ ਮੈਂ ਸਤਿਕਾਰ ਤੋਂ ਉਹਨਾਂ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸ਼੍ਰੋਮਣੀ ਕਮੇਟੀ ਦੀ ਸੇਵਾ ਕੀਤੀ ਆ, ਸਾਰਾ ਕੁਝ ਤੁਹਾਡੇ ਹੁੰਦੇ ਵੀ ਹੋਇਆ। ਆਪਾਂ ਇੰਨਾ ਨਾ ਨਿੰਦੀਏ, ਧਾਮੀ ਤਾਂ ਮਾੜਾ ਹੋ ਸਕਦਾ, ਲਾ ਦਿਓ ਐਲੀਗੇਸ਼ਨ ਦੂਸ਼ਣ, ਕੋਈ ਗੱਲ ਨਹੀਂ। ਸੰਸਥਾ ਨੂੰ ਆਪਾਂ ਮਾੜਾ ਨਹੀਂ ਦੱਸੀਏ। ਅੱਜ ਸਿਰਫ ਇੱਕ ਸਾਡਾ ਪੋਲੀਟੈਕਨਿਕ ਕਾਲਜ ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਵਿੱਚ ਤਨਖਾਹਾਂ ਪੈਂਡਿੰਗ ਆ, ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ੍ਹ ਪਹਿਲੇ ਮਹੀਨੇ ਦੀ, ਕਿਉਂਕਿ ਪੰਦਰਾਂ ਲੱਖ ਪੇਮੈਂਟ ਉਹਨਾਂ ਦੀ ਮੰਥਲੀ ਆ, ਉਹ ਭੇਜ ਦਿੱਤੀ ਕੱਲ੍ਹ ਪਰਸੋਂ ਭੇਜ ਦਿੱਤੀ ਆ। ਅੱਜ ਅਸੀਂ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾ ਵੀ ਪਾਇਆ, ਉਹ ਵੀ ਅਸੀਂ ਕਰ ਦੇਣਾ। ਬਾਕੀ ਸਾਰੀਆਂ ਗੁਰੂ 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 ਗ੍ਰੰਥ ਸਾਹਿਬ ਯੂਨੀਵਰਸਿਟੀ ਬਿਲਕੁਲ ਇਸ ਵੇਲੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੈਰਾਂ ਤੇ ਚੱਲ ਰਹੀ ਆ, ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ। ਪਰ ਕਈ ਵਾਰੀ ਉਹ ਫਿਰ ਲੱਗਦਾ ਵੀ ਆਪਣੇ ਘੋਣਾ ਵਾਂਗੂ ਖਾਣ ਲੱਗ ਪੈਂਦੇ। ਮੈਨੂੰ ਕੋਈ ਦੇਖੋ ਡੈਮੋਕ੍ਰੇਸੀ ਆ, ਹਰ ਇੱਕ ਨੂੰ ਅਧਿਕਾਰ ਆ, ਪਰ ਮੈਨੂੰ ਥੋੜ੍ਹਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ। ਤੇ ਭਈ ਜੇ ਕੋਈ ਹੈਗਾ ਕਨਫਿਊਜ਼ਨ ਮੇਰੇ ਨਾਲ ਕਰ ਲਓ, ਸਕੱਤਰ ਸਾਡੇ ਬੈਠੇ ਸਾਰੇ ਹੀ, ਐਜੂਕੇਸ਼ਨ ਦਾ ਸਕੱਤਰ ਬੈਠਾ ਆਹ, ਐਗਜ਼ੈਕਟਿਵ ਸਾਰੀ ਬੈਠੀ ਆ, ਤੇ ਬੈਠ ਕੇ ਗੱਲ ਕਰ ਲਈ ਜਾਵੇ। ਟੈਲੀਫੋਨਾਂ ਤੇ ਅੱਜ ਕੱਲ੍ਹ ਸਾਰਾ ਕੁਝ ਹੀ ਹੋ ਜਾਂਦਾ ਹੈ।
ਪ੍ਰਧਾਨ ਜੀ, ਮੁਲਾਂਕਣ ਕਰਨ ਲੱਗਿਆ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਨਾਲ ਗਲਵੱਕੜੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ, ਉਹ ਚਾਰ ਸੌ ਕਰੋੜ ਦੀ ਕਰਜ਼ਾਈ ਹੋਈ ਫਿਰਦੀ ਹੈ ਐਜੂਕੇਸ਼ਨ ਦੇ ਮਾਮਲੇ 'ਚ।
ਦੇਖੋ, ਉਹਨਾਂ ਦੇ ਖਿਲਾਫ ਤਾਂ ਹਾਈ ਕੋਰਟ ਦਾ ਵਰਡਿਕਟ ਆ ਚੁੱਕਾ। ਹਾਈ ਕੋਰਟ ਨੇ ਕਿਹਾ ਆ ਦੋ ਸੌ ਪੰਦਰਾਂ ਕਰੋੜ ਤਾਂ ਉਦੋਂ ਹੀ ਸੀ। ਤੇ ਮੈਂ ਕਿਉਂਕਿ ਮੇਰਾ ਸੁਭਾਅ ਵੀ ਆ, ਮੈਂ ਕਿਸੇ ਨੂੰ ਨਿੰਦਦਾ ਨਹੀਂ, ਨਾ ਮੈਂ ਕੋਈ ਬਾਹਲੇ ਕਦੇ ਕਿਸੇ ਤੇ ਐਲੀਗੇਸ਼ਨ ਵੀ ਲਾਉਣਾ। ਮੈਂ ਕਹਿੰਦਾ ਆਪਣਾ ਆਚਰਨ ਸਾਫ਼ ਰੱਖੋ। ਚਲੋ, ਕਿਉਂਕਿ ਵੱਡੇ ਅਦਾਰੇ ਆ, ਕਈ ਵਾਰੀ ਕੋਈ ਕੁਤਾਹੀਆਂ ਰਹਿ ਜਾਂਦੀਆਂ, ਪਰ harjindersinghdhami ਹਮੇਸ਼ਾ ਹੀ ਹੈਲਦੀ ਕ੍ਰਿਟਿਕ ਨੂੰ ਉਹਨੂੰ welcome ਕਰਦਾ, ਕਦੇ ਵੀ ਪਰਮੇਸ਼ਰ ਜਾਣੇ। ਮੇਰਾ ਸ਼ੁਰੂ ਤੋਂ ਸੁਭਾਅ ਇੱਦਾਂ ਦਾ ਰਿਹਾ, ਕ੍ਰਿਟੀਸਿਜ਼ਮ ਨਹੀਂ। ਦੇਖੋ, ਕ੍ਰਿਟਿਕ ਤਾਂ ਕੋਈ ਵੀ ਕ੍ਰਿਟਿਕ ਤਾਂ ਤੁਹਾਨੂੰ ਤਾਂ ਨੂੰ ਚੁੱਕਦਾ, ਤੁਹਾਡੇ ਆਪ ਗੁਣ ਦੱਸਦਾ, ਪਰ ਉਹਨੂੰ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਈਏ, ਨਾ ਕਿ ਸਿਆਸੀ ਰੋਟੀਆਂ ਸੇਕੀਏ ਵੀ ਆਪਾਂ ਸੰਸਥਾ ਬਹੁਤ ਮਾੜੀ ਹੋ ਗਈ। ਸੰਸਥਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਆਪ ਚਲਾ ਰਹੇ ਆ। ਆ ਪਿਛਲੇ ਦਿਨ ਹੁਣ ਆਫਤ ਆਈ ਆ, ਸਾਰੇ ਬਾਰਡਰ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਨੂੰ ਹਦਾਇਤ ਕੀਤੀ ਭਈ ਕੋਈ ਆਵੇ ਵਿਦਆਊਟ ਕਾਸਟ ਐਂਡ ਕਰੀਡ, ਸਾਰਿਆਂ ਨੂੰ ਰੈਣ ਬਸੇਰਾ ਦੇਣਾ ਤੇ ਲੰਗਰ ਪਾਣੀ ਛਕਾਉਣਾ। ਤੇ ਅਸੀਂ ਸਕੂਲਾਂ ਕਾਲਜਾਂ ਦੀ ਵੀ ਕਹਿ ਦਿੱਤਾ ਸੀ ਭਈ ਭਾਈ ਜੇ ਕੋਈ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਂਦਾ ਰਹਿਣ ਨੂੰ, ਉਹਨਾਂ ਨੂੰ ਪ੍ਰੋਪਰ ਉੱਥੇ ਰਿਹਾਇਸ਼ ਦਿੱਤੀ ਜਾਵੇ।
ਪ੍ਰਧਾਨ ਜੀ, ਤੇ ਗਿਆਨੀ ਮੋਹਨ ਸਿੰਘ ਉਹਨਾਂ ਦੀ ਗੱਲ ਕੀਤੀ ਹੈ, ਬੜੇ ਸਤਿਕਾਰਯੋਗ ਰਹੇ ਨੇ, ਲੰਮਾ ਸਮਾਂ ਉਹਨਾਂ ਨੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾ ਨਿਭਾਈ ਹੈ। ਉਹਨਾਂ ਆਪਣੇ ਹੈੱਡ ਗ੍ਰੰਥੀ ਹੁੰਦਿਆਂ ਕਦੀ ਵੀ ਵਿਦੇਸ਼ੀ ਦੌਰਾ ਨਹੀਂ ਕੀਤਾ। ਜਦੋਂ ਅਖੀਰ ਤੇ ਵੀ ਬੱਚਿਆਂ ਦੇ ਨਾਲ ਜਾਣ ਲੱਗਿਆ ਸੀ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਵਿਛੋੜਾ ਪਾਉਣ ਦੇ ਲਈ ਇੱਕ ਉਹਨਾਂ ਦੇ ਹੰਝੂ ਜਿਹੜੇ ਭਾਵੁਕ ਹੋ ਕੇ ਨਿਕਲ ਆਏ ਸੀ। ਪਰ ਜਿਹੜੇ ਆਪਣੇ ਅੱਜ ਕੱਲ੍ਹ ਦੇ ਹੈੱਡ ਗ੍ਰੰਥੀ ਨੇ, ਨਾ ਉਹ ਰਹਿਰਾਸ ਸਾਹਿਬ ਦਾ ਪਾਠ ਕਰਦੇ ਨੇ, ਨਾ ਹੁਕਮਨਾਮੇ ਲੈਂਦੇ ਨੇ, ਸਿਰਫ ਉਹਨਾਂ ਨੂੰ ਹੁਣ ਲੋਕ ਐਨ ਆਰ ਆਈ ਹੈੱਡ ਗ੍ਰੰਥੀ ਕਹਿਣ ਲੱਗ ਪਏ ਨੇ। ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਦੇਖੋ ਦੇਖੋ ਬੇਨਤੀ ਇਹ ਆ, ਇੱਦਾਂ ਨਹੀਂ ਹੈਗਾ ਕਿਉਂਕਿ ਪ੍ਰਬੰਧ ਦਾ ਸਵਾਲ ਆ। ਗਿਆਨੀ ਮੋਹਨ ਸਿੰਘ ਉਹਨਾਂ ਨੂੰ ਨਮਸਕਾਰ ਆ, ਸਤਿਕਾਰ ਤੇ ਆ, ਮੈਨੂੰ ਵੀ ਟੈਲੀਫੋਨ ਕਰ ਲੈਂਦੇ ਸੀ ਗਾਹੇ ਬਗਾਹੇ, ਤੇ ਸੱਚਮੁੱਚ ਜਦੋਂ ਜਾਣਾ ਸੀ ਉਦੋਂ ਵੀ ਉਹਨਾਂ ਦੀ ਇਹ ਹਾਲਤ ਸੀ ਫਿਰ ਮੈਂ ਜਾਣਾ ਨਹੀਂ। ਬਾਕੀ ਕਿਉਂਕਿ ਕਈ ਵਾਰੀ ਸਮੇਂ ਦੀ ਲੋੜ ਬਣ ਜਾਂਦੀ ਆ। ਗਿਆਨੀ ਮੋਹਨ ਸਿੰਘ ਹੁਣੀ ਲੰਬਾ ਅਰਸਾ ਕੀਤੀ, ਬੇਟਾ ਬਾਅਦ ਚ ਕੈਨੇਡਾ ਗਿਆ। ਬਾਕੀਆਂ ਦੇ ਜਿੰਨੇ ਗ੍ਰੰਥੀ ਸਾਹਿਬਾਨ ਉਹਨਾਂ ਦੇ ਵੀ ਕਿਸੇ ਦੇ ਬੱਚੇ ਆ, ਕਿਸੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਬੱਚੇ ਆ। ਪਰ ਜਿਹੜਾ ਹੈਗਾ ਤੁਸੀਂ ਕਹਿੰਦੇ ਸੌ ਹਜ਼ਾਰ ਦੂਜਾ ਤੀਜਾ, ਉਹ ਕੋਈ ਇੱਦਾਂ ਦੀ ਗੱਲ ਨਹੀਂ। ਉਹ ਸਾਰਿਆਂ ਨੂੰ ਸਾਰਾ ਕੁਛ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਬਖਸ਼ੇ, ਪਰ ਕਈ ਵਾਰੀ ਪ੍ਰਬੰਧਕੀ ਤੌਰ ਦੇ ਉੱਤੇ ਉਹ ਡਿਊਟੀਆਂ ਹੀ ਉਸ ਹਿਸਾਬ ਦੇ ਨਾਲ ਲੱਗ ਜਾਂਦੀਆਂ ਜਿਹੜੀਆਂ ਵੀ ਸਮੇਂ-ਸਮੇਂ ਅਨੁਕੂਲ ਤੇ, ਪਰ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹਦੇ ਲਈ ਅਸੀਂ ਪਿੱਛੇ ਜਿਹੜੇ ਸਾਡੇ ਕੀਰਤਨੀਏ ਸਿੰਘ ਆ ਜਾਂ ਸਾਡੇ ਐਜੂਕੇਸ਼ਨ ਵਾਲੇ ਆ, ਉਹਨਾਂ ਲਈ ਵੀ ਅਸੀਂ ਥੋੜ੍ਹੇ ਨਿਯਮ ਬਣਾਏ ਸੀ, ਤੇ ਹੁਣ ਸਿੰਘ ਸਾਹਿਬਾਂ ਨਾਲ ਵੀ ਬੈਠ ਕੇ ਮੈਂ ਚਾਰ ਪੰਜ ਦਿਨ ਪਹਿਲਾਂ ਮੀਟਿੰਗ ਕੀਤੀ ਸੀ, ਕਰਾਂਗੇ ਉਹ ਵੀ ਕੁਛ।